Global Punjab T V ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Chandigarh ਦੇ ਅੰਦਰ ਚੱਲ ਰਿਹਾ ਕਿਸਾਨ ਧਰਨਾ ਮੁੱਕ ਗਿਆ ਜੀ। ਕਿਸਾਨ ਜਥੇਬੰਦੀਆਂ ਦੀ ਅੱਜ ਕਿਸਾਨ ਭਵਨ ਦੇ ਵਿੱਚ ਬੈਠਕ ਹੋਈ। ਉਗਰਾਹਾਂ ਜਥੇਬੰਦੀ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਚੱਲ ਰਿਹਾ ਸੀਗਾ ਜਿਹੜਾ Chandigarh ਦੇ ਵਿੱਚ। ਉਸ ਜਥੇਬੰਦੀ ਦੀ ਆਪਣੇ ਆਗੂਆਂ ਨਾਲ ਬੈਠਕ ਹੋਈ। ਉਸ ਤੋਂ ਬਾਅਦ ਇਹ ਫੈਸਲਾ ਲਿਆ ਕਿ Chandigarh ਤੋਂ ਰਵਾਨਗੀ ਪਾ ਰਹੇ ਹਾਂ ਤੇ ਜੇ ਸਰਕਾਰ ਨੇ ਖੇਤੀ ਨੀਤੀ ਸਹੀ ਰੂਪ 'ਚ ਲਾਗੂ ਨਾ ਕੀਤੀ, ਆਪਣੇ ਵਾਅਦੇ ਤੇ ਖਰੀ ਨਾ ਉਤਰੀ, ਫਿਰ ਫਿਰ ਪਰਤਾਂਗੇ। ਅਸਲ 'ਚ ਲੰਮੇ ਸਮੇਂ ਬਾਅਦ ਮਨਜ਼ੂਰੀ ਮਿਲੀ ਸੀ Chandigarh ਦੇ ਵਿੱਚ ਧਰਨਾ ਲਾਉਣ ਦੀ। ਇੱਕ ਪਾਸੇ ਉਗਰਾਹਾਂ ਹੋਰਾਂ ਦੀ ਜਥੇਬੰਦੀ ਨੇ Chandigarh ਦੇ ਸੈਕਟਰ ਚੌਂਤੀ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਧਰਨਾ ਮਾਰਿਆ, ਦੂਸਰੇ ਪਾਸੇ ਇੱਕ ਰੋਜ਼ਾ SKM ਨੇ ਆਪਣੀ ਮਹਾਪੰਚਾਇਤ ਕੀਤੀ ਤੇ ਫਿਰ ਉਗਰਾਹਾਂ ਦੀ ਜਥੇਬੰਦੀ ਬਕਾਇਦਾ ਪੈਦਲ ਮਾਰਚ ਕਰਦੇ ਹੋਏ ਮਟਕਾ ਚੌਂਕ ਤੱਕ ਵੀ ਗਈ, ਜਿੱਥੇ ਖੇਤੀਬਾੜੀ ਮੰਤਰੀ ਖੁਦ ਆਏ ਖੁੱਡੀਆਂ ਹੋਰੀ, ਉਹ ਮੰਗ ਪੱਤਰ ਲੈ ਕੇ ਗਏ। ਉਹਨਾਂ ਨੇ ਦਾਅਵਾ ਕੀਤਾ ਕਿ ਮੈਂ ਤੁਹਾਡਾ ਵਕੀਲ ਬਣ ਕੇ ਮੁੱਖ ਮੰਤਰੀ ਸਾਹਿਬ ਮੂਹਰੇ ਕੇਸ ਰੱਖਾਂਗਾ। Punjab ਦੀ ਵਿਧਾਨ ਸਭਾ 'ਚ ਮੁੱਦਾ ਸੀਗਾ ਕਿ ਇਹ ਮੁੱਦੇ 'ਤੇ ਚਰਚਾ ਹੋਵੇ MSP ਤੇ ਖੇਤੀ ਨੀਤੀ ਤੇ, ਪਰ ਮੁੱਖ ਮੰਤਰੀ ਹੋਰਾਂ ਨੇ ਇੱਕ ਲਾਈਨ 'ਚ ਕਹਿ ਕੇ ਗੱਲ ਮੁਕਾਤੀ ਸੀ ਕਿ ਅਸੀਂ ਖੇਤੀ ਨੀਤੀ ਤਿਆਰ ਕਰ ਰਹੇ ਹਾਂ, ਜਲਦੀ ਖੇਤੀ ਨੀਤੀ ਸਾਹਮਣੇ ਆਊਗੀ। ਤੇ ਫਿਰ ਅਗਲੇ ਦਿਨ ਅਫਸਰਾਂ ਨਾਲ ਬੈਠਕ ਤੋਂ ਬਾਅਦ ਕਿਸਾਨ ਆਗੂਆਂ ਦੀ, ਉਗਰਾਹਾਂ ਜਥੇਬੰਦੀ ਦੇ ਕਿਸਾਨ ਆਗੂਆਂ ਦੀ ਮੁੱਖ ਮੰਤਰੀ bhagwant mann ਤੇ ਅਫਸਰਾਂ ਨਾਲ ਬੈਠਕ ਹੋਈ। ਉਸ ਬੈਠਕ 'ਚ ਜਿਹੜੇ ਮੁੱਖ ਸੱਤ ਅੱਠ ਮੁੱਦੇ ਸੀਗੇ, ਉਹਨਾਂ ਨੁਕਤਿਆਂ ਦੇ ਵਿੱਚੋਂ ਅਹਿਮ ਨੁਕਤਾ ਉੱਭਰ ਕੇ ਆਇਆ ਖੇਤੀ ਨੀਤੀ ਦਾ। ਕਹਿੰਦੇ ਜੀ ਮੁੱਖ ਮੰਤਰੀ bhagwant mann ਨੇ ਉਗਰਾਹਾਂ ਹੋਰਾਂ ਨੂੰ, ਉਹਨਾਂ ਦੀ ਜਥੇਬੰਦੀ ਦੇ ਆਗੂਆਂ ਨੂੰ ਭਰੋਸਾ ਦਿਵਾਤਾ ਕਿ ਤੀਹ ਸਤੰਬਰ ਤੱਕ ਇੰਤਜ਼ਾਰ ਕਰੋ, ਉਹ ਤੋਂ ਪਹਿਲਾਂ ਖੇਤੀ ਨੀਤੀ ਦਾ ਸਮੁੱਚਾ ਖਰੜਾ ਤਿਆਰ ਹੋ ਕੇ ਵੱਖ-ਵੱਖ ਵਿਭਾਗਾਂ ਕੋਲ ਸ਼ੇਅਰ ਹੋ ਜਾਏਗਾ, ਕਿਸਾਨ ਆਗੂਆਂ ਕੋਲ ਪਹੁੰਚ ਜਾਏਗਾ, ਫਿਰ ਉਸ ਉੱਪਰ ਬੈਠ ਕੇ ਆਪਾਂ ਮੰਥਨ ਕਰਾਂਗੇ, ਆਪਾਂ ਚਰਚਾ ਕਰਾਂਗੇ ਤੇ ਫਿਰ ਉਹਨੂੰ ਇੱਕ ਸੁਰ ਦੇ ਵਿੱਚ ਲਾਗੂ ਕਰਾਂਗੇ ਜਿਹੜੀ ਕਿਸਾਨ ਹਿੱਤ ਲਈ, Punjab ਹਿੱਤ ਲਈ ਹੋਏਗੀ। ਇਹ ਵੱਡੇ ਭਰੋਸੇ ਤੋਂ ਬਾਅਦ ਬਾਕੀ ਨੁਕਤਿਆਂ ਦੀ ਗੱਲ ਹੋਈ। ਕਹਿੰਦੇ ਉਹਦੇ ਵਿੱਚੋਂ ਨੁਕਤਾ ਨਿਕਲਿਆ ਕਿ ਜੀ ਕਰਜ਼ੇ ਵਾਲਾ ਪਹਿਲੂ ਬਹੁਤ ਆ, ਤੇ ਕਹਿੰਦੇ ਮੁੱਖ ਮੰਤਰੀ ਨੇ ਕਿਹਾ ਕਿ ਠੀਕ ਹੈ, ਅਸੀਂ ਫਾਰਮੂਲਾ ਇਸ ਤੇ ਲਿਆਉਂਦੇ ਹਾਂ ਕਿ ਜਿਹੜੇ ਕਾਰਪੋਰੇਟ ਸਾਡੇ ਕੋਆਪਰੇਟ ਜਿਹੜੇ ਬੈਂਕ ਨੇ, ਕੋਆਪਰੇਟ ਬੈਂਕਾਂ ਦੇ ਨਾਲ, ਉਹਨਾਂ ਦੇ ਹਵਾਲੇ ਨਾਲ ਅਸੀਂ ਇੱਕ ਕਿਸ਼ਤ ਦੇ ਵਿੱਚ ਕਿ ਆਪਾਂ ਇਕੱਠਾ ਬੈਠ ਕੇ ਤਾਲਮੇਲ ਕਰਕੇ ਸਮਝੌਤਾ ਕਰ ਲਈਏ ਵੀ ਇੰਨਾ ਉੱਕਾ ਪੁੱਕਾ ਜਮ੍ਹਾਂ ਕਰਾ ਦਿਓ, ਕਰਜ਼ਾ ਖਤਮ। ਅਜਿਹੀ ਪ੍ਰਕਿਰਿਆ 'ਤੇ ਆਪਾਂ ਚਰਚਾ ਕਰ ਲੈਂਦੇ ਹਾਂ। ਉਹਦੇ ਨਾਲ ਸਰਕਾਰ ਨੂੰ ਲੱਗਦਾ ਕਿ ਕਿਸਾਨਾਂ ਲਈ ਵੀ ਰਾਹਤ ਹੋਊਗੀ ਤੇ ਸਰਕਾਰ ਨੂੰ ਵੀ ਚਾਰ ਪੈਸੇ ਆ ਜਾਣਗੇ। ਤੇ ਇਸੇ ਤਰ੍ਹਾਂ ਜਿਹੜਾ ਖੁਦਕੁਸ਼ੀਆਂ ਵਾਲਾ ਮਾਮਲਾ ਹੈ, ਹੈ ਨਾ, ਉਹਦੇ ਜਾਂ ਕਿਸਾਨਾਂ ਦੇ ਉੱਤੇ ਪਰਚਿਆਂ ਵਾਲੇ ਮਾਮਲੇ ਨੇ, ਉਹਨਾਂ ਸਾਰੇ ਪਹਿਲੂਆਂ 'ਤੇ ਵੀ ਚਰਚਾ ਹੋਈ। ਤੇ ਪਰਚਿਆਂ ਵਾਲੇ ਮਾਮਲੇ 'ਚ Punjab ਸਰਕਾਰ ਨੇ ਕਿਹਾ ਵੀ ਜਿਹੜੇ ਤਾਂ ਕਿਸਾਨੀ ਪਰਚੇ ਅਜੇ ਚਲਾਨ ਪੇਸ਼ ਨਹੀਂ ਹੋਏ, ਉਹ ਤਾਂ ਅਸੀਂ ਵਾਪਸ ਲੈਣ ਦੀ ਪ੍ਰਕਿਰਿਆ ਵਿੱਢ ਦਿੰਦੇ ਹਾਂ, ਪਰ ਜਿਨ੍ਹਾਂ ਦੇ ਚਲਾਨ ਪੇਸ਼ ਹੋ ਚੁੱਕੇ ਨੇ ਉਹਦੇ ਲਈ ਅਸੀਂ ਐਡਵੋਕੇਟ ਜਨਰਲ ਔਰ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਹਨੂੰ ਰੂਪਰੇਖਾ ਬਣਾ ਲੈਂਦੇ। ਸੋ ਇੰਜ ਕੁੱਲ ਮਿਲਾ ਕੇ ਮੁੱਖ ਮੁੱਦਾ MSP ਤੋਂ ਸ਼ੁਰੂ ਹੋ ਕੇ ਖੇਤੀ ਨੀਤੀ ਤੇ ਆ ਕੇ ਮੁੱਕਿਆ ਤੇ Chandigarh ਤੋਂ ਕਿਸਾਨ ਅੰਦੋਲਨ ਨੇ, ਕਿਸਾਨ ਧਰਨੇ ਨੇ ਆਪਣੀ ਰਵਾਨਗੀ ਪਾ ਦਿੱਤੀ ਜੀ। ਕੀ ਮੋਹਾਲੀ ਦੇ ਵਿੱਚ ਸੌ ਕਰੋੜ ਦਾ ਸਾਈਬਰ ਕ੍ਰਾਈਮ ਹੋਇਆ? ਕੀ ਇਸ ਸੌ ਕਰੋੜ ਦੇ ਸਾਈਬਰ ਕ੍ਰਾਈਮ ਦੇ ਨਾਲ ਐਸਪੀ ਜੋਤੀ ਯਾਦਵ ਜਾਂ Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਕੋਈ ਸਬੰਧ ਹੈ? ਸਾਈਬਰ ਕ੍ਰਾਈਮ ਦੇ ਟੀਮ ਦੇ ਵਿੱਚ ਕੰਮ ਕਰ ਰਹੀ Punjab ਪੁਲਿਸ ਦੀ ਇੱਕ ਇੰਸਪੈਕਟਰ ਲੰਬੀ ਚੌੜੀ ਦਰਖਾਸਤ ਲਿਖ ਕੇ Punjab ਦੇ ਡੀਜੀਪੀ ਨੂੰ ਭੇਜਦੀ ਹੈ, ਚਾਰ ਪੰਨਿਆਂ ਦੀ ਸ਼ਿਕਾਇਤ, ਜਿਹਦੇ ਵਿੱਚ ਉਹਦਾ ਸਿੱਧਾ ਨਿਸ਼ਾਨਾ Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਧਰਮ ਪਤਨੀ ਐਸਪੀ ਜੋਤੀ ਯਾਦਵ ਹੈ। ਕੁਝ ਧਿਰਾਂ ਇਸ ਨੂੰ ਰਾਜਨੀਤਿਕ ਪੱਖੋਂ ਦੇਖਦੀਆਂ, ਕੁਝ ਇਸ ਨੂੰ ਵਿਭਾਗੀ ਪੱਖੋਂ ਦੇਖਦੀਆਂ ਤੇ ਕੁਝ ਧਿਰਾਂ ਇਸ ਪਿੱਛੋਂ ਘੁਟਾਲੇ ਨੂੰ ਸੁੰਘਣ ਦੀ ਕੋਸ਼ਿਸ਼ ਕਰਦੀਆਂ। ਤਿੰਨਾਂ ਚੋਂ ਕੋਈ ਤਾਂ ਪਹਿਲੂ ਹੈ। ਕੀ ਹਰਜੋਤ ਬੈਂਸ ਦੇ ਰਾਜਨੀਤਿਕ ਪਹਿਲੂ ਨੂੰ, ਕਿ ਉਹ ਮੁੱਖ ਮੰਤਰੀ ਦੀ ਦੌੜ 'ਚ ਸ਼ਾਮਲ ਨੇ, ਪਾਰਟੀ ਦੇ ਬੜਾ ਚਿਹਰਾ ਬਣਨ ਦੀ ਦੌੜ 'ਚ ਸ਼ਾਮਲ ਨੇ, ਕੀ ਇਹ ਆਧਾਰ ਹੈ? ਕੀ ਇਹ ਵਿਭਾਗ ਦੇ ਅੰਦਰ, ਪੁਲਿਸ ਤੰਤਰ ਦੇ ਅੰਦਰ ਜਿਹੜੀ ਖਿੱਚੋਤਾਣ ਹੈ, ਜਿਹੜੇ ਇੱਕ ਵਿੰਗ ਨੇ, ਇੱਕ ਗਰੁੱਪ ਨੇ, ਇੱਕ ਗਰੁੱਪ ਦਾ ਇੱਕ ਗਰੁੱਪ ਤੇ ਹਮਲਾ, ਜਿਹਦੇ ਵਿੱਚ ਹਰਜੋਤ ਬੈਂਸ ਵੀ ਲਪੇਟੇ ਜਾ ਰਹੇ ਨੇ, ਕੀ ਉਹ ਪਹਿਲੂ ਹੈ? ਕੀ ਇਹ ਸੱਚਮੁੱਚ ਸੌ ਕਰੋੜ ਦੇ ਘਪਲੇ ਦਾ ਮਸਲਾ ਹੈ? ਕੁਝ ਧਿਰਾਂ ਕੁਝ ਨੁਕਤਿਆਂ ਤੋਂ ਇਸ ਪੱਖੋਂ ਬਚਦੀਆਂ ਨੇ ਕਿ ਕਿ ਇੱਕ ਇੰਸਪੈਕਟਰ ਰੈਂਕ ਦੀ ਕੁੜੀ ਅਮਨਜੋਤ ਕੌਰ, ਕੀ ਉਹ ਇੰਨਾ ਦਮਖਮ ਰੱਖਦੀ ਸੀ ਕਿ ਉਸ ਨੇ ਜਜ਼ਬਾ ਦਿਖਾਇਆ, ਕਿ ਉਸ ਨੇ ਹਿੰਮਤ ਦਿਖਾਈ ਹੈ ਕਿ ਉਹਨੇ ਸਾਰਾ ਖੁਲਾਸਾ ਚਾਰ ਪੰਨਿਆਂ ਦੀ ਚਿੱਠੀ 'ਚ ਲਿਖ ਕੇ ਡੀਜੀਪੀ ਮੂਹਰੇ ਰੱਖਤਾ? ਤੇ ਕੀ ਉਸ ਨੂੰ ਲੱਗਦਾ ਕਿ ਜੇ ਇਸੇ ਤਰ੍ਹਾਂ ਅੱਖਰ ਅੱਖਰ ਸਹੀ ਹੈ ਤਾਂ ਇਨਸਾਫ ਮਿਲ ਜੂਗਾ? ਜਾਂ ਉਸ ਇੰਸਪੈਕਟਰ ਦੀ ਇਸ ਇਬਾਰਤ ਦੇ ਪਿੱਛੇ, ਇਸ ਸ਼ਿਕਾਇਤ ਪੱਤਰ ਦੇ ਪਿੱਛੇ, ਇਸ ਕਹਾਣੀ ਦੇ ਪਿੱਛੇ ਕੋਈ ਵੱਡੀ ਤਾਕਤ ਖੜੀ ਹੈ? ਇਹਨਾਂ ਸਾਰੇ ਮਸਲਿਆਂ ਦੇ ਵਿਚਾਲੇ ਜਾਂਚ ਦਾ ਵਿਸ਼ਾ ਸੌ ਕਰੋੜ ਦੀ ਸਾਈਬਰ ਕ੍ਰਾਈਮ ਦਾ ਹੈ। ਦੋ ਕਰੋੜ, ਚਾਰ ਕਰੋੜ, ਪੰਜ ਕਰੋੜ, ਦਸ ਕਰੋੜ ਹੁੰਦਾ ਤਾਂ ਸਿੱਧੇ ਪਹਿਲੂ ਤੇ ਕੋਈ ਮੰਨ ਲੈਂਦਾ ਕਿ ਹੋ ਗਿਆ, ਪਰ ਸੌ ਕਰੋੜ ਹੈ। ਕੀ ਇੰਨਾ ਹਜਮ ਕਰਨ ਦਾ, ਕੀ ਐਡਾ ਬੜਾ ਘਪਲਾ ਕਰਨ ਦਾ ਤੇ ਇਹ ਸਾਰਾ ਕੁਝ ਵਾਪਰਿਆ ਤਾਂ ਜਾਂਚ। ਦੇਖੋ, ਜੋ ਸ਼ਿਕਾਇਤ ਆ ਉਹਦੇ ਵਿੱਚ ਸੌ ਕਰੋੜ ਦੇ ਸਾਈਬਰ ਕ੍ਰਾਈਮ ਦੀਆਂ ਸਿੱਧੀਆਂ ਤਾਰਾਂ ਐਸਪੀ ਜੋਤੀ ਯਾਦਵ ਤੋਂ ਹੋ ਕੇ ਮੰਤਰੀ ਹਰਜੋਤ ਬੈਂਸ ਤੱਕ ਜੋੜੀਆਂ ਜਾ ਰਹੀਆਂ। ਸਾਈਬਰ ਕ੍ਰਾਈਮ ਦੀ ਇੰਸਪੈਕਟਰ ਹੈ ਅਮਨਜੋਤ ਕੌਰ, ਉਹਨੇ ਡੀਜੀਪੀ Punjab ਨੂੰ ਬਕਾਇਦਾ ਚਿੱਠੀ ਲਿਖੀ, ਸ਼ਿਕਾਇਤ ਪੱਤਰ ਤਿਆਰ ਕੀਤਾ ਆਪਣੇ ਵੱਲੋਂ। ਉਹ 'ਚ ਕਿਹਾ ਕਿ ਸੌ ਕਰੋੜ ਦੀ ਸਾਈਬਰ ਧੋਖੇਧੜੀ ਦੀ ਇਹ ਸ਼ਿਕਾਇਤ ਦਰਜ ਕਰਵਾਈ ਹੈ ਜੀ। ਉਸਨੇ ਦੋਸ਼ ਲਾਇਆ ਕਿ ਉਸਨੇ ਮੋਹਾਲੀ ਦੇ ਇੱਕ ਬੇਸਮੈਂਟ ਤੋਂ, ਇੱਕ ਬੇਸਮੈਂਟ ਦੇ ਵਿੱਚ ਇੱਕ ਉਹ ਜਿਹੜੇ ਚੱਲਦੇ ਨੇ ਕਾਲ ਸੈਂਟਰ, ਕਹਿੰਦੇ ਜੀ ਉਹਦਾ ਪਰਦਾਫਾਸ਼ ਕੀਤਾ। ਧੋਖਾਧੜੀ ਵਾਲੀਆਂ ਸਕੀਮਾਂ ਨਾਲ ਇਹ ਕਾਲ ਸੈਂਟਰ ਚੱਲਦਾ ਸੀ। ਉਹ ਇੰਸਪੈਕਟਰ ਆਪਣੀ ਸ਼ਿਕਾਇਤ ਦੇ ਵਿੱਚ, ਆਪਣੀ ਚਿੱਠੀ 'ਚ ਦਰਜ ਕਰਦੀ ਹੈ। ਉਹ ਕਹਿੰਦੀ ਜੀ ਇਹ ਭਾਰਤੀ ਤਾਂ ਭਾਰਤੀ, ਵਿਦੇਸ਼ੀਆਂ ਨੂੰ ਵੀ ਲੁੱਟਦੇ ਸੀ, ਚੌਖੀ ਡਾਲਰਾਂ ਦੀ ਕਮਾਈ ਕਰਦੇ ਸੀ ਤੇ ਉਹਨਾਂ ਦੇ ਹਵਾਲੇ ਨਾਲੇ ਫਿਰ ਇਹ ਇੰਸਪੈਕਟਰ ਅਮਨਜੋਤ ਕੌਰ ਕਹਿੰਦੀ ਆ ਕਿ ਉਹ ਜਿਹੜਾ ਇਸ ਕਾਲ ਸੈਂਟਰ ਦਾ ਮਾਲਕ ਹੈ ਜਾਂ ਜਿਹੜੇ ਚਲਾਉਂਦੇ ਨੇ, ਜਿਨ੍ਹਾਂ 'ਚ ਵਿਜੇ ਰਾਜ ਕਪੂਰੀਆ ਤੇ ਕੁਝ ਹੋਰ ਸਾਥੀਆਂ ਦਾ ਜ਼ਿਕਰ ਕਰਦੀ ਹੈ, ਉਹ ਕਹਿੰਦੀ ਕਿ ਉਹ ਕਹਿੰਦੇ ਸਾਨੂੰ ਕੌਣ ਕੁਛ ਕਹਿ ਲੂਗਾ, ਅਸੀਂ ਤਾਂ ਹਰਜੋਤ ਬੈਂਸ ਨੂੰ ਫੰਡ ਦਿੰਦੇ ਹਾਂ ਜੀ। ਇਸ ਹਵਾਲੇ ਨਾਲ ਕਹਿੰਦੇ ਕਿ ਮੈਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ। ਕਹਿੰਦੀ ਉਹ ਉਹ ਕਹਿੰਦੀ ਕਿ ਜਦੋਂ ਐਫ ਆਈ ਆਰ ਦਰਜ ਕਰ ਲਈ, ਕਾਲ ਸੈਂਟਰ ਦੇ ਮਾਲਕ ਤੇ ਕਈ ਹੋਰਾਂ ਨੂੰ ਮੈਂ ਗ੍ਰਿਫਤਾਰ ਕਰ ਲਿਆ। ਉਹ ਤੋਂ ਬਾਅਦ ਕਹਿੰਦੀ ਫਿਰ ਮੇਰੇ 'ਤੇ ਦਬਾਅ ਬਣਾਇਆ ਗਿਆ ਕਿ ਇਸ ਕੇਸ ਤੋਂ ਮੈਂ ਦੂਰ ਹੋ ਜਾਵਾਂ। ਫਿਰ ਉਹਨੇ ਜੋਤੀ ਯਾਦਵ ਨੂੰ ਲਪੇਟਿਆ ਇਸ ਸ਼ਿਕਾਇਤ ਦੇ ਵਿੱਚ। ਉਹ ਕਹਿੰਦੀ ਜੋਤੀ ਯਾਦਵ ਮੇਰੇ 'ਤੇ ਦਬਾਅ ਬਣਾ ਰਹੀ ਸੀ, ਮੰਤਰੀ ਹਰਜੋਤ ਬੈਂਸ ਹੋਰਾਂ ਦੀ ਪਤਨੀ, ਕਿ ਵੀ ਹਾਂ ਤੂੰ ਇਸ ਕੇਸ ਤੋਂ ਦੂਰ ਹੋ ਜਾ, ਤੂੰ ਤੂੰ ਇਹਦੇ ਵਿੱਚ ਨਾ ਪੈ। ਤੇ ਕਹਿੰਦੇ ਜੀ ਸਾਈਬਰ ਕ੍ਰਾਈਮ ਵਾਲੇ ਜਿਨ੍ਹਾਂ ਨੇ ਕੀਤਾ ਇਹ, ਜਿਹਨਾਂ ਦਾ ਕਾਲ ਸੈਂਟਰ ਸੀ, ਉਹ ਕਹਿੰਦੇ ਨੇ ਕਿ ਅਸੀਂ ਪਾਰਟੀ ਫੰਡ ਦਿੰਦੇ ਹਾਂ, ਅਸੀਂ ਤਾਂ ਨਜ਼ਦੀਕੀ ਹਾਂ ਜੀ ਮੰਤਰੀ ਸਾਹਿਬ ਦੇ। ਹੁਣ ਇਹ ਸ਼ਿਕਾਇਤ ਕਰਤਾ ਕਹਿ ਰਹੀ ਹੈ। ਇੰਸਪੈਕਟਰ ਨੇ ਅੱਗੇ ਇਲਜ਼ਾਮ ਲਾਉਂਦਿਆਂ ਇਹ ਵੀ ਕਿਹਾ ਕਿ ਮੋਹਾਲੀ ਦੇ ਇੱਕ ਜੱਜ ਨੂੰ ਵੀ ਲਪੇਟਿਆ ਉਹਨੇ। ਉਹਨੇ ਬਕਾਇਦਾ ਮਕਾਨ ਨੰਬਰ ਤੱਕ ਦਾ ਜ਼ਿਕਰ ਕੀਤਾ ਉਹਦੇ ਵਿੱਚ। ਇਹ ਜਾਂਚ ਦਾ ਵਿਸ਼ਾ। ਉਹ ਕਹਿੰਦੀ ਕਿ ਮੋਹਾਲੀ ਦੇ ਇੱਕ ਜੱਜ ਨੂੰ ਇਸ ਕੰਪਨੀ ਵਾਲਿਆਂ ਨੇ ਇੱਕ ਮਕਾਨ ਵੀ ਲੈ ਕੇ ਦਿੱਤਾ, ਇੱਕ ਘਰ ਵੀ ਉਹਦੇ ਨਾਮ ਕਰਾਇਆ ਤੇ ਉਹ ਤੋਂ ਬਾਅਦ ਵੀ ਕਹਿੰਦੀ ਜੱਜ ਸਾਹਿਬ ਨੇ ਹੁਕਮ ਦਿੱਤਾ ਕਿ ਐਫ ਆਈ ਆਰ ਕਰੋ। ਕਹਿੰਦੀ ਉਹ ਚਿੱਠੀ ਦੇ ਵਿੱਚ ਮੈਂ ਨਾਮ ਵੀ ਉਜਾਗਰ ਕੀਤਾ ਤੇ ਮਕਾਨ ਨੰਬਰ ਦਾ ਵੀ ਜ਼ਿਕਰ ਹੈ, ਸਾਰਾ ਕੁਛ ਹੈ। ਇਹ ਵੀ ਜਾਂਚ ਦਾ ਵਿਸ਼ਾ। ਆਪਣੀ ਸ਼ਿਕਾਇਤ 'ਚ ਉਸਨੇ ਇਹ ਵੀ ਦਾਅਵਾ ਕੀਤਾ ਕਿ ਐਸ ਪੀ ਜੋਤੀ ਯਾਦਵ ਤੇ ਡੀ ਐਸ ਪੀ ਗੁਰਸ਼ੇਰ ਨੇ ਉਸ ਨੂੰ ਗੈਰ ਕਾਨੂੰਨੀ ਢੰਗ ਨਾਲ ਦੋ ਨੰਬਰਾਂ ਦੇ ਕਾਲ ਲਿਸਟ ਕੱਢਣ ਦੇ ਲਈ ਵੀ ਕਹਿੰਦੇ ਦਬਾਅ ਬਣਾਇਆ, ਮੈਨੂੰ ਮਜਬੂਰ ਕੀਤਾ। ਕਹਿੰਦੀ ਇਹ ਨੰਬਰ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰਾਂ ਵਿੱਚੋਂ ਖੁਦਕੁਸ਼ੀ ਕਰਨ ਵਾਲੀ ਪ੍ਰੋਫੈਸਰ ਬਲਜਿੰਦਰ ਕੌਰ ਨਾਲ ਜੁੜਿਆ ਹੋਇਆ। ਹੁਣ ਇਹ ਬਲਜਿੰਦਰ ਕੌਰ ਵਾਲਾ ਮਾਮਲਾ ਤੁਹਾਨੂੰ ਪਤਾ ਹੈ, ਹਰਜੋਤ ਬੈਂਸ ਨਾਲ ਜੁੜਦੀ ਹੈ ਉਹ ਘਟਨਾ। ਸੋ ਇੱਥੇ ਵੀ ਲਿਆ ਕੇ ਉਹਨੇ ਤਾਰਾਂ ਜੋੜੀਆਂ। ਹੁਣ ਇਸ ਚਿੱਠੀ ਦੇ ਰਾਹੀਂ, ਇਹ ਜਾਣਕਾਰੀ ਦੇ ਰਾਹੀਂ ਉਹਨੇ ਪੁਲਿਸ ਦੀ, ਸਿਆਸਤਦਾਨਾਂ ਦੀ, ਘੁਟਾਲੇਬਾਜ਼ਾਂ ਦੀ ਸਾਰੀਆਂ ਗੱਠਜੋੜਾਂ ਨੂੰ ਜੋੜ ਕੇ ਇੱਕ ਖੁਲਾਸੇ ਵਜੋਂ ਸਾਹਮਣੇ ਲਿਆ ਕੇ ਰੱਖਤਾ। ਹੁਣ ਇਹ ਤਾਂ ਹੈ ਸ਼ਿਕਾਇਤ, ਤੇ ਹੁਣ ਵਾਰੀ ਹੈ ਜਾਂਚ ਦੀ। ਤੇ ਜਾਂਚ ਦੇ ਹਵਾਲੇ ਨਾਲ ਕਹਿੰਦੇ ਜੀ ਡੀਜੀਪੀ ਦੇ ਧਿਆਨ 'ਚ ਜਦੋਂ ਇਹ ਮਾਮਲਾ ਆਇਆ ਤਾਂ ਪਹਿਲਾਂ ਤਾਂ ਕਹਿੰਦੇ ਜੀ ਮੋਹਾਲੀ ਖੇਤਰ ਦੇ ਪੁਲਿਸ ਤੰਤਰ ਨਾਲ ਸੰਬੰਧਿਤ ਅਧਿਕਾਰੀ ਤਲਬ ਹੋਏ, ਉਹਨਾਂ ਤੋਂ ਨਿੱਜੀ ਤੌਰ ਤੇ ਜਾਣਕਾਰੀ ਇਕੱਤਰ ਕਰ, ਪੁੱਛਗਿੱਛ ਕਰ, ਮੀਟਿੰਗ ਬੁਲਾ, ਝਾੜ ਝੰਬ ਕਰ, ਕਹਿੰਦੇ ਖਾਸੀ ਪ੍ਰਕਿਰਿਆ। ਉਧਰ ਕਹਿੰਦੇ ਡੀਜੀਪੀ ਹੋਰਾਂ ਨੂੰ ਇਹ ਵੀ ਲੱਗਦਾ ਕਿ ਇਹ ਕਿਤੇ ਨਜ਼ਲਾ ਮੇਰੇ ਤੱਕ ਨਾ ਡਿੱਗੇ। ਕਹਿੰਦੇ ਡੀਜੀਪੀ ਹੋਰਾਂ ਨੇ ਤੁਰੰਤ ਸਾਰਾ ਮਾਮਲਾ ਮੁੱਖ ਮੰਤਰੀ bhagwant mann ਹੋਰਾਂ ਦੇ ਧਿਆਨ 'ਚ ਵੀ ਲਿਆਤਾ।
ਅਜੇ ਤੱਕ ਐਸ ਪੀ ਜੋਤੀ ਯਾਦਵ ਹੋਰਾਂ ਦਾ, ਅਜੇ ਤੱਕ ਮੰਤਰੀ ਹਰਜੋਤ ਬੈਂਸ ਹੋਰਾਂ ਦਾ ਕੋਈ ਸਪਸ਼ਟੀਕਰਨ, ਕੋਈ ਟਿੱਪਣੀ, ਕੋਈ ਬਿਆਨ, ਕੋਈ ਇਸ ਇੰਸਪੈਕਟਰ ਦੇ ਖਿਲਾਫ ਕੋਈ ਮਾਣਹਾਨੀ ਦਾ ਕੇਸ, ਕੋਈ ਪੈਰਲਲ ਸ਼ਿਕਾਇਤ ਨਾ ਖੰਡਨ ਅਜੇ ਕੁਝ ਸਾਹਮਣੇ ਨਹੀਂ ਆਇਆ, ਜਦੋਂ ਤੱਕ ਇਹ ਪ੍ਰੋਗਰਾਮ ਅਸੀਂ ਤੁਹਾਡੇ ਤੱਕ ਪਹੁੰਚਦਾ ਕਰ ਰਹੇ ਹਾਂ। ਪਰ ਇਹ ਪਹਿਲੂ ਆਉਂਦੇ ਸਮੇਂ 'ਚ ਵੱਡਾ ਬਣ ਸਕਦਾ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਹਵਾਲੇ ਨਾਲ ਪਾਰਟੀ ਸਾਰਾ ਕੁਝ ਠੀਕ ਨਹੀਂ ਆ, ਸੁਪਰੀਮੋ ਆਪਣਾ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਘਿਰਿਆ ਹੈ, ਐਮਪੀ ਆਪਣੇ ਮਸਲਿਆਂ 'ਚ ਉਲਝੇ ਨੇ, ਤਾਕਤ ਦੀ ਵੰਡ ਦੀ ਲੜਾਈ ਇੱਕ ਵੱਖਰੀ ਚੱਲਦੀ ਹੈ, ਉਹ ਹਾਈ ਕਮਾਂਡ ਬਨਾਮ ਸੂਬਾ ਪੱਧਰ ਤੇ ਵੱਖਰੀ ਚੱਲਦੀ ਹੈ, ਸੂਬੇ ਦੇ ਅੰਦਰ ਇੱਕ ਵੱਖਰੀ ਚੱਲਦੀ ਆ, ਅਫਸਰਾਂ ਦੀ ਆਪਣੀ ਇੱਕ ਲੋਬੀ ਆ, ਪੁਲਿਸ ਤੰਤਰ ਦੀ ਆਪਣੀ ਲੋਬੀ ਆ, ਉਹ ਆਪਣੇ ਢੰਗ ਨਾਲ ਕੰਮ ਕਰਦੇ ਆ। ਕੁਝ ਦਬੀ ਸੁਰ ਦੇ ਵਿੱਚ ਇੰਸਪੈਕਟਰ ਨੂੰ, ਇਸ ਸ਼ਿਕਾਇਤਕਰਤਾ ਇੰਸਪੈਕਟਰ ਨੂੰ ਲਪੇਟ ਰਹੇ ਆ ਕਿ ਜੀ ਇਹ ਬਲੈਕਮੇਲਿੰਗ ਦਾ ਮਾਮਲਾ ਨਾ ਹੋਵੇ, ਕੁਝ ਕਹਿੰਦੇ ਜੀ ਇਹ ਰਾਜਨੀਤਿਕ ਪਹਿਲੂ ਹੈ ਤੇ ਕੁਝ ਕਹਿੰਦੇ ਪ੍ਰਸ਼ਾਸਨਿਕ ਮਸਲਾ ਹੈ। ਪਰ ਮਸਲਾ ਤਾਂ ਕੁਝ ਹੈ ਜਨਾਬ। ਹੁਣ ਇਹ ਰਾਜਨੀਤਿਕ ਹੈ, ਇਹ ਪ੍ਰਸ਼ਾਸਨਿਕ ਹੈ, ਇਹ ਜੀ ਬਲੈਕਮੇਲਿੰਗ ਦਾ ਜਾਂ ਸੌ ਕਰੋੜ ਦੇ ਘੁਟਾਲੇ ਦਾ, ਸਾਈਬਰ ਕ੍ਰਾਈਮ ਦਾ, ਇਹ ਜਾਂਚ ਕਰਨੀ ਬਣਦੀ ਹੈ ਤੇ ਜਾਂਚ ਦੁੱਧ ਦਾ ਦੁੱਧ ਤੇ ਪਾਣੀ ਦੇ ਪਾਣੀ ਦੇ ਰੂਪ ਦੇ ਵਿੱਚ ਸਾਹਮਣੇ ਆਉਣੀ ਚਾਹੀਦੀ ਹੈ, ਨਹੀਂ ਤਾਂ ਸ਼ੰਕੇ ਸੋਭੇ ਖੜੇ ਹੋ ਗਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਹਿਲੂ ਵੱਡਾ ਬਣੂਗਾ। ਚਲੋ, ਪਹਿਲੂ ਤਾਂ ਕਹਿੰਦੇ Punjab ਦੇ ਲੋਕਾਂ ਲਈ ਵੀ ਵੱਡਾ ਬਣ ਗਿਆ। ਆਪਾਂ ਕੱਲ ਉਸ ਖਬਰ ਦੀ ਨਜ਼ਰਸਾਨੀ ਕਰ ਰਹੇ ਸੀ ਕਿ Punjab ਦੀ ਕੈਬਨਿਟ ਨੇ ਫੈਸਲਾ ਲਿਆ ਕਿ ਜੀ ਪੈਟਰੋਲ ਮਹਿੰਗਾ, ਡੀਜ਼ਲ ਮਹਿੰਗਾ, ਬਾਨਵੇਂ ਪੈਸੇ ਡੀਜ਼ਲ, ਇਕਾਹਠ ਪੈਸੇ ਪੈਟਰੋਲ। ਸੋ ਕਹਿੰਦੇ ਜੀ ਉਹ ਵਧਣ ਦੇ ਨਾਲ Punjab 'ਚ ਬੱਸਾਂ ਦਾ ਭਾੜਾ ਵੱਧ ਗਿਆ, ਟਰੱਕਾਂ ਦਾ ਭਾੜਾ ਵੱਧ ਗਿਆ। ਹੁਣ ਜਦੋਂ ਬੱਸ ਭਾੜਾ ਵਧੂਗਾ, ਟਰੱਕਾਂ ਦਾ, ਟੈਂਪੂਆਂ ਦਾ, ਥ੍ਰੀ ਵੀਲਰ ਦੇ ਕਿਰਾਏ ਵਧਣਗੇ, ਤਾਂ ਚੀਜ਼ਾਂ ਦੇ ਭਾਅ ਵਧਣਗੇ ਭਾਈ। ਇਹ ਮਹਿੰਗਾਈ ਨੂੰ ਨਵਾਂ ਕੰਮ ਛੇੜ ਲਿਆ। ਇੱਧਰ ਸੱਤ ਕਿਲੋ ਵਾਟ ਤੱਕ ਵਾਲਿਆਂ ਲਈ ਤਿੰਨ ਰੁਪਈਏ ਵਾਲੀ ਜਿਹੜੀ ਸਬਸਿਡੀ ਸੀ, ਇਹ ਚਰਨਜੀਤ ਚੰਨੀ ਹੋਰਾਂ ਨੇ ਸ਼ੁਰੂ ਕੀਤੀ ਸੀ ਕਿ ਜਿਹੜੀ ਰੇਟ ਹੈ ਤੁਹਾਡਾ ਉਹ 'ਚ ਤਿੰਨ ਰੁਪਏ ਦੀ ਛੂਟ ਦਿੰਦੇ ਆਪਾਂ ਸੱਤ ਕਿਲੋ ਵਾਟ ਤੱਕ ਵਾਲਿਆਂ ਲਈ। ਸੋ ਹੁਣ ਉਹ ਕੈਬਨਿਟ ਤੋਂ ਨੇ ਫੈਸਲਾ ਕਰਕੇ ਇਹ ਵਾਪਸ ਲੈ ਲਈ। ਅਗਲੇ ਕਹਿੰਦੇ ਤਿੰਨ ਸੌ ਯੂਨਿਟ ਤੱਕ ਮਾਫ ਹੈ ਵੀ ਕੰਟਰੋਲ ਕਰੋ ਤਿੰਨ ਸੌ ਯੂਨਿਟ ਤੱਕ, ਤੇ ਜੇ ਤੁਹਾਡਾ ਬਿੱਲ ਆਉਂਦਾ ਤੇ ਫਿਰ ਆ ਸੱਤ ਕਿਲੋ ਵਾਟ ਤੱਕ ਵਾਲਿਆਂ ਲਈ ਜਿਹੜੀ ਆਹ ਸਬਸਿਡੀ ਆ ਉਹ ਖਤਮ ਹੈ। ਮਤਲਬ ਜਿਨ੍ਹਾਂ ਦਾ ਬਿੱਲ ਮੌਜੂਦਾ ਦੌਰ 'ਚ ਵੀ ਆਉਂਦਾ, ਉਹਨਾਂ ਦਾ ਬਿੱਲ ਹੁਣ ਲਗਭਗ ਦੁੱਗਣਾ ਆਊਗਾ ਤੇ ਉਹ ਤੇ ਹੁਣ ਪੀੜਤ। ਅਗਲੇ ਕਹਿੰਦੇ ਕਿ ਜਿਨ੍ਹਾਂ ਨੂੰ ਮੁਫਤ ਆ ਉਹਨਾਂ ਨੂੰ ਤਾਂ ਮੌਜਾਂ, ਪਰ ਜਿਹੜੇ ਬਿੱਲ ਭਰਦੇ ਤੁਸੀਂ ਉਹਨਾਂ ਦੀ ਜੇਬ ਹੋਰ ਕੱਟੀ ਜਾਂਦੇ ਹੋ। ਹੁਣ ਇਹ ਨਵਾਂ ਪਹਿਲੂ ਖੜਾ ਹੋ ਗਿਆ। ਪਰ ਕਹਿੰਦੇ ਇਸ ਸਬਸਿਡੀ ਨੂੰ ਖਤਮ ਕਰਨ ਵਾਲੇ Punjab ਸਰਕਾਰ ਨੂੰ ਚਾਹੇ ਨਗੂਣਾ ਜਿਹਾ ਹੀ ਸਹੀ, ਥੋੜਾ ਜਿਹਾ ਸਾਹ ਆਇਆ। ਕਰੀਬ ਕਰੀਬ ਚੌਦਾਂ ਸੌ ਪੰਦਰਾਂ ਸੌ ਕਰੋੜ ਦੀ ਰਾਹਤ ਹੈ ਕਹਿੰਦੇ ਇਹਦੇ ਨਾਲ। ਵੈਸੇ ਜੇ ਮੈਂ ਬਿਜਲੀ ਸਬਸਿਡੀ ਦੀ ਉਹ ਗੱਲ ਕਰਾਂ ਵੱਖ-ਵੱਖ ਪਹਿਲੂਆਂ ਤੋਂ, ਤਾਂ ਇੱਕੀ ਹਜ਼ਾਰ ਕਰੋੜ ਤੋਂ ਉੱਪਰ ਦੀ ਬਣਦੀ ਹੈ, ਲਗਭਗ ਬਾਈ ਹਜ਼ਾਰ ਕਰੋੜ ਤੱਕ ਜਾਂਦੀ, ਇੱਕੀ ਹਜ਼ਾਰ ਨੌ ਸੌ ਨੌ ਕਰੋੜ ਦੀ ਇਹ ਸਬਸਿਡੀ ਹੈ ਸਾਲਾਨਾ, ਜਿਹਦੇ ਵਿੱਚ ਖੇਤੀ ਸੈਕਟਰ ਦੀ ਸਬਸਿਡੀ ਜੇ ਆਪਾਂ ਸਾਲ ਵੀਹ ਸੌ ਚੌਵੀ ਪੱਚੀ ਦੇ ਹਿਸਾਬ ਨਾਲ ਦੇਖੀਏ, ਜੋ ਅੰਦਾਜ਼ਨ ਸਾਹਮਣੇ ਆ ਰਹੀ ਹੈ, ਖੇਤੀ ਸੈਕਟਰ ਦੀ ਸਬਸਿਡੀ ਉਹ ਇੱਕ ਹਜ਼ਾਰ ਦਸ ਹਜ਼ਾਰ ਇੱਕ ਸੌ ਪਝੱਤਰ ਕਰੋੜ ਦੀ ਹੈ ਖੇਤੀ ਸੈਕਟਰ ਦਸ ਹਜ਼ਾਰ ਇੱਕ ਸੌ ਪਝੱਤਰ ਕਰੋੜ। ਫਿਰ ਤਿੰਨ ਸੌ ਯੂਨਿਟ ਜਿਹੜਾ ਪ੍ਰਤੀ ਮਾਫ ਹੈ, ਉਹਦੇ ਹਵਾਲੇ ਨਾਲ ਵੀ ਸੱਤ ਹਜ਼ਾਰ ਤਿੰਨ ਸੌ ਚੁਰਾਸੀ ਕਰੋੜ ਦੀ ਸਬਸਿਡੀ ਹੈ। ਫਿਰ ਸੱਤ ਕਿਲੋਵਾਟ ਵਾਲਾ ਜਿਹੜਾ ਪਹਿਲੂ ਸੀਗਾ ਦੋ ਰੁਪਈਏ ਪੰਜਾਹ ਪੈਸੇ, ਲਗਭਗ ਤਿੰਨ ਰੁਪਈਏ, ਉਹ ਚੌਦਾਂ ਸੌ ਇੱਕ ਕਰੋੜ ਵਾਲੀ ਸਬਸਿਡੀ ਸੀ, ਇਹ ਲਗਭਗ ਖਤਮ ਹੋਈ ਹੈ। ਚੌਦਾਂ ਸੌ ਇੱਕ ਕਰੋੜ ਪੰਤਾਲੀ ਕੁ ਲੱਖ ਵਾਲੀ ਜਿਹੜੀ ਇਹ ਸਬਸਿਡੀ ਆ, ਲਗਭਗ ਪੰਦਰਾਂ ਸੌ ਕਰੋੜ ਦੀ ਹੁਣ ਇਹ ਰਾਹਤ ਹੈ। ਸਮਾਨ ਸਮਾਲ ਪਾਵਰ ਜਿਹੜੀਆਂ ਸਨਅਤਾਂ ਵਾਲੀ ਹੈ, ਉਹ ਇੱਕ ਸੌ ਇਕਵੰਜਾ ਕਰੋੜ ਦੀ ਸਬਸਿਡੀ ਹੈ ਲਗਭਗ। ਮੀਡੀਅਮ ਪਾਵਰ ਸਨਅਤਾਂ ਲਈ ਤਿੰਨ ਸੌ ਸੋਲਾਂ ਕਰੋੜ ਦੀ ਸਬਸਿਡੀ ਹੈ। ਇਸੇ ਤਰ੍ਹਾਂ ਲਾਰਜ ਪਾਵਰ ਸਨਅਤਾਂ ਦੇ ਲਈ ਚੌਵੀ ਸੌ ਅੱਸੀ ਕਰੋੜ ਦੀ ਸਬਸਿਡੀ ਹੈ, ਜਿਹੜੀ ਕੁੱਲ ਮਿਲਾ ਕੇ ਇੱਕੀ ਹਜ਼ਾਰ ਨੌ ਸੌ ਨੌ ਕਰੋੜ ਬਾਨਵੇਂ ਲੱਖ ਦੀ ਸਬਸਿਡੀ ਬਣਦੀ ਹੈ। ਸੋ ਲਗਭਗ ਸਾਲਾਨਾ ਬਾਈ ਹਜ਼ਾਰ ਕਰੋੜ ਦੀ ਸਬਸਿਡੀ, ਜਿਹਦੇ ਵਿੱਚੋਂ ਹੁਣ ਚੌਦਾਂ ਸੌ ਪੰਦਰਾਂ ਸੌ ਕਰੋੜ ਦੀ ਰਾਹਤ ਮਿਲਣੀ ਹੈ। ਚਲੋ ਜੋ ਰਾਹਤ ਹੈ ਉਹੀ ਲਾਹੇ ਦੀ ਹੈ, ਪਰ ਇਹਦੇ ਨਾਲ ਹੁਣ ਵਿਰੋਧੀ ਧਿਰਾਂ ਨੂੰ ਜਿਮਨੀ ਚੋਣਾਂ 'ਚ ਬੋਲਣ ਨੂੰ ਆ ਪੈਟਰੋਲ ਡੀਜ਼ਲ ਦੇ ਹਿਸਾਬ ਨਾਲ ਵੀ ਤੇ ਬਿਜਲੀ ਦੇ ਹਿਸਾਬ ਨਾਲ ਵੀ ਮੌਕਾ ਮਿਲ ਗਿਆ। ਪਰ ਕਹਿੰਦੇ ਜੀ bhagwant mann ਹੋਰੀ ਕਹਿੰਦੇ ਮੇਰੇ ਤਰਕਸ਼ 'ਚ ਬਹੁਤ ਤੀਰ ਨੇ ਤੇ ਉਹਨਾਂ ਤੀਰਾਂ ਨਾਲ ਮੈਂ ਸਾਰਾ ਕੁਝ ਟੁੰਬ ਲੈਣਾ, ਮੈਂ ਸੈੱਟ ਕਰ ਲੂੰਗਾ, ਬੇਫਿਕਰ ਰਹੋ। ਚਲੋ ਇਹ ਸਭ ਦੇ ਦਰਮਿਆਨ ਆਪਾਂ ਪਹਿਲਾਂ ਗੱਲ ਕਰਦੇ ਰਹੇ ਹਾਂ ਕਿ ਵੀ Punjab ਦੇ ਵਿੱਚ ਆ ਜਿਹੜਾ ਸਾਡਾ ਮਹਿਲਾ ਅਤੇ ਬਾਲ ਵਿਕਾਸ ਵਿਭਾਗ ਹੈ, ਉਹਦੀਆਂ ਟੀਮਾਂ, ਉਹਨਾਂ ਦਾ ਵਿਭਾਗੀ ਇੱਕ ਸਰਵੇ ਸਾਹਮਣੇ ਆ ਰਿਹਾ, ਜਿਹੜਾ Punjab ਸਰਕਾਰ ਦਾ ਦਬਾਅ ਵੀ ਹੈ ਕਿ ਆ ਬੰਦੇ ਲੱਭੋ ਬਈ, ਕਿਉਂਕਿ ਜਿਵੇਂ ਰਾਸ਼ਨ ਕਾਰਡ ਵਾਲਾ ਮੁੱਦਾ ਬਣਦਾ ਨਾ, ਉਵੇਂ ਇਹ ਵੀ ਮੁੱਦਾ ਬਣਦਾ ਕਿ ਜੀ ਗਲਤ ਪੈਨਸ਼ਨਾਂ ਕੱਟਤੀਆਂ। ਉਹ ਕਹਿੰਦੇ ਜੀ ਗੈਰ ਲਾਭਪਾਤਰੀਆਂ ਦੀਆਂ ਤੇ ਜਿਹੜੇ ਚੜ੍ਹਾਈ ਕਰ ਗਏ ਉਹਨਾਂ ਦੀਆਂ। ਹੁਣ ਚੜ੍ਹਾਈ ਕਰਨ ਵਾਲਿਆਂ 'ਚ ਦੋ ਤਰ੍ਹਾਂ ਦੇ ਪਹਿਲੂ ਆਉਂਦੇ ਸੀ। ਇੱਕ ਪਹਿਲੂ ਆਉਂਦਾ ਸੀ ਕਿ ਘਰ ਦਾ ਜੀ ਚੜ੍ਹਾਈ ਕਰ ਗਿਆ ਤੇ ਉਹਨਾਂ ਦੇ ਪੈਸੇ ਆਈ ਗਏ ਤੇ ਕਿਸੇ ਨੇ ਜਾਅਲੀ ਤਰੀਕੇ ਨਾਲ ਕਢਾ ਲਏ। ਵੈਸੇ ਕੇਸ ਬਹੁਤ ਘੱਟ ਨੇ। ਜ਼ਿਆਦਾਤਰ ਕੇਸ ਕੀ ਨੇ ਕਿ ਬੰਦਾ ਚੜ੍ਹਾਈ ਕਰ ਗਿਆ, ਘਰ ਦਾ ਡੈਥ ਸਰਟੀਫਿਕੇਟ ਬਣਾਇਆ, ਜੇ ਬਣਾ ਵੀ ਲਿਆ, ਪਹਿਲਾਂ ਬਣਾਇਆ ਹੀ ਨਹੀਂ, ਜੇ ਬਣਾ ਲਿਆ ਤਾਂ ਜਮ੍ਹਾਂ ਨਹੀਂ ਕਰਾਇਆ ਤੇ ਉਹ ਪੈਨਸ਼ਨ ਆਈ ਗਈ। ਹੁਣ ਪੈਨਸ਼ਨ ਖਾਤੇ 'ਚ ਪਈ ਆ ਜਾਂ ਬੈਂਕ ਵਾਲਿਆਂ ਨੇ ਕੁਝ ਮੁਲਾਜ਼ਮਾਂ ਨੇ ਮਿਲ ਕੇ ਕਿਤੇ ਖੇਲ ਕੀਤਾ। ਇਹ ਸਾਰੀ ਪ੍ਰਕਿਰਿਆ ਦੀ ਜਦੋਂ ਡਾਟਾ ਇਕੱਠਾ ਹੋਇਆ ਤਾਂ ਉਹਦੇ ਵਿੱਚ ਹੁਣ ਰਿਕਵਰੀ ਹੋ ਰਹੀ ਹੈ ਔਰ ਚੰਗੀ ਰਿਕਵਰੀ ਹੋ ਰਹੀ ਹੈ। ਇੱਕ ਸੌ ਪੰਤਾਲੀ ਕਰੋੜ ਤੋਂ ਵੱਧ ਦੀ ਰਿਕਵਰੀ ਕੀਤੀ ਜਾ ਚੁੱਕੀ ਹੈ। ਲਗਭਗ ਢਾਈ ਲੱਖ ਦੇ ਕਰੀਬ ਅਜਿਹੇ ਕੇਸ ਸਾਹਮਣੇ ਆਏ ਨੇ ਜਿਨ੍ਹਾਂ 'ਚ ਬੰਦਾ ਜਾਂ ਤਾਂ ਮਰ ਚੁੱਕਿਆ ਜਾਂ ਉਹ ਗੈਰ ਲਾਭਪਾਤਰੀ ਹੈ, ਉਹ ਇਸ ਪੈਨਸ਼ਨ ਦਾ ਹੱਕਦਾਰ ਨਹੀਂ ਸੀ ਪਰ ਉਹ ਪੈਨਸ਼ਨ ਲੈ ਰਿਹਾ ਸੀ, ਅਜਿਹੇ ਢਾਈ ਲੱਖ ਦੇ ਕਰੀਬ। ਸੋ ਉਹ ਦੋ ਲੱਖ ਚੁਤਾਲੀ ਹਜ਼ਾਰ ਤੋਂ ਵੱਧ ਅਜਿਹੇ ਮਾਮਲੇ ਫੜੇ ਗਏ ਜਿਨ੍ਹਾਂ ਤੋਂ ਫਿਰ ਇੱਕ ਸੌ ਪੰਤਾਲੀ ਕਰੋੜ ਤਿਹੱਤਰ ਲੱਖ ਲਗਭਗ ਰਿਕਵਰ ਹੋਇਆ। ਸੋ ਇਹ ਚੰਗੀ ਖਬਰ ਹੈ। ਜੇਕਰ ਇਸ ਹਵਾਲੇ ਨਾਲ ਦੇਖਣਾ ਹੋਵੇ, ਪੈਨਸ਼ਨ ਰਿਕਵਰੀ ਦੇ ਮਾਮਲੇ 'ਚ ਮਹਿਲਾ ਤੇ ਬਾਲ ਵਿਕਾਸ ਨੇ ਜਿਹੜਾ ਐਕਸ਼ਨ ਲਿਆ, ਉਸ ਐਕਸ਼ਨ ਤੋਂ ਬਾਅਦ ਇਹ ਰੂਪ ਸਾਹਮਣੇ ਆਇਆ ਕਿ ਹਾਂ ਵੀ ਦੋ ਲੱਖ ਚੁਤਾਲੀ ਹਜ਼ਾਰ ਲਗਭਗ ਢਾਈ ਲੱਖ ਅਜਿਹੇ ਮਾਮਲੇ ਉਜਾਗਰ ਹੋਏ ਜਿਨ੍ਹਾਂ 'ਚ ਮ੍ਰਿਤਕਾਂ ਵਾਲੇ ਕੇਸ ਨੇ ਜਿਹੜੇ ਬੰਦੇ ਚੜ੍ਹਾਈ ਕਰ ਲਏ, ਜਾਂ ਫਿਰ ਉਹ ਕੇਸ ਨੇ ਜਿਹੜੇ ਬੰਦੇ ਮਤਲਬ ਲਾਭਪਾਤਰੀ ਨਹੀਂ ਸੀ ਪਰ ਲੈ ਰਹੇ ਸੀ। ਹੁਣ ਇਹਦੇ ਵਿੱਚੋਂ ਜੇਕਰ ਸਭ ਤੋਂ ਵੱਧ ਜਿਹੜੇ ਬੰਦੇ ਅਜਿਹੇ ਕੇਸ ਸਾਹਮਣੇ ਆਏ ਜੇ ਤਾਂ ਉਹਨਾਂ 'ਚ ਦੇਖਣ ਨੂੰ ਤਾਂ ਪਟਿਆਲਾ ਸਭ ਤੋਂ ਵੱਧ ਹੈ, ਚੌਵੀ ਹਜ਼ਾਰ ਤੋਂ ਵੱਧ ਕੇਸ ਸਾਹਮਣੇ ਆਏ ਨੇ। ਇਸੇ ਤਰ੍ਹਾਂ ਦੂਏ ਨੰਬਰ 'ਤੇ ਜਲੰਧਰ ਹੈ ਜਿੱਥੇ ਵੀਹ ਹਜ਼ਾਰ ਤੋਂ ਵੱਧ ਕੇਸ ਸਾਹਮਣੇ ਆਏ ਨੇ। ਇਸੇ ਤਰ੍ਹਾਂ ਫਿਰ ਬਠਿੰਡਾ ਹੈ ਉੱਨੀ ਹਜ਼ਾਰ ਪੰਜ ਸੌ ਨੱਬੇ, ਲਗਭਗ ਵੀਹ ਹਜ਼ਾਰ ਦੇ ਕਰੀਬ ਇੱਥੇ ਕੇਸ ਸਾਹਮਣੇ ਆਏ ਨੇ। ਇਸੇ ਤਰ੍ਹਾਂ ਲੁਧਿਆਣਾ ਹੈ ਅਠਾਰਾਂ ਹਜ਼ਾਰ ਤੋਂ ਵੱਧ ਕੇਸ ਸਾਹਮਣੇ ਆਏ ਨੇ। ਸੋ ਅਜਿਹੇ ਕਈ ਥਾਵਾਂ ਨੇ ਜਿੱਥੋਂ, ਇਸੇ ਤਰ੍ਹਾਂ ਅੰਮ੍ਰਿਤਸਰ ਹੈ ਸਤਾਰਾਂ ਹਜ਼ਾਰ ਤੋਂ ਵੱਧ ਕੇਸ ਸਾਹਮਣੇ ਆਏ ਨੇ। ਪਰ ਜਿੱਥੋਂ ਮਤਲਬ ਕਿ ਦਸ ਕਰੋੜ ਤੋਂ ਵੱਧ ਦੀ ਰਿਕਵਰੀ ਹੋਈ ਆ, ਹੈਂ, ਉਹਨਾਂ ਦਾ ਜ਼ਿਕਰ ਮੈਂ ਦੇਖਾਂ ਤਾਂ ਉਹਨਾਂ 'ਚ ਕਈ ਸ਼ਹਿਰ ਨੇ ਜਿਹੜੇ ਇਸ ਮਾਮਲੇ 'ਚ ਤਾਂ ਕੇਸ ਘੱਟ ਨੇ ਪਰ ਰਿਕਵਰੀ ਵੱਧ ਹੋ ਗਈ। ਜਿਵੇਂ ਅੰਮ੍ਰਿਤਸਰ ਹੈ ਦਸ ਕਰੋੜ ਤੋਂ ਉੱਪਰ ਦੀ ਦਸ ਪੁਆਇੰਟ ਚੁਰੰਜਾ ਕਰੋੜ ਦੀ ਰਿਕਵਰੀ ਹੈ। ਇਸੇ ਤਰ੍ਹਾਂ ਗੁਰਦਾਸਪੁਰ ਹੈ ਪੰਦਰਾਂ ਕਰੋੜ ਪਚਾਸੀ ਲੱਖ ਦੀ ਰਿਕਵਰੀ ਹੈ। ਇਸੇ ਤਰ੍ਹਾਂ ਤਰਨਤਾਰਨ ਹੈ ਦਸ ਕਰੋੜ ਤੋਂ ਵੱਧ ਦੀ ਰਿਕਵਰੀ ਹੈ। ਇਸੇ ਤਰ੍ਹਾਂ ਜੀ ਜੇ ਆਪਾਂ ਗੱਲ ਕਰੀਏ ਮੋਗੇ ਤੇ ਚੌਦਾਂ ਕਰੋੜ ਤੋਂ ਵੱਧ ਦੀ ਰਿਕਵਰੀ ਹੈ। ਤੇ ਇਸੇ ਤਰ੍ਹਾਂ ਪਟਿਆਲਾ 'ਚ ਵੀ ਦਸ ਕਰੋੜ ਤੋਂ ਵੱਧ ਦੀ ਰਿਕਵਰੀ ਹੈ। ਤੇ ਸਭ ਤੋਂ ਵੱਧ ਰਿਕਵਰੀ ਸੰਗਰੂਰ ਖੇਤਰ ਦੇ ਵਿੱਚ ਹੈ, ਇੱਕੀ ਕਰੋੜ ਸੋਲਾਂ ਲੱਖ ਤੋਂ ਵੱਧ ਦੀ, ਇੱਕੀ ਕਰੋੜ ਛਿਆਲੀ ਲੱਖ ਤੋਂ ਵੱਧ ਦੀ ਰਿਕਵਰੀ ਹੈ। ਸੋ ਇਹ ਇਹ ਵੀ ਪਹਿਲੂ ਸਾਹਮਣੇ ਆਏ ਨੇ। ਸੋ ਇਹਨਾਂ ਸਾਰੇ ਪਹਿਲੂਆਂ ਨੂੰ ਗੌਰ ਕਰਦਿਆਂ ਹੋਇਆਂ ਮਹਿਲਾ ਤੇ ਬਾਲ ਵਿਕਾਸ ਵਿਭਾਗ ਨੇ ਆਪਣੀ ਕਹਿੰਦੇ ਗਤੀ ਤੇਜ਼ ਕਰਤੀ ਹੈ ਤੇ ਮਾਮਲੇ ਫੜੇ ਜਾ ਰਹੇ ਆ। ਚਲੋ ਮਾਮਲੇ ਫੜੇ ਜਾਣ ਦੇ ਹਵਾਲੇ ਨਾਲ ਖਬਰ ਤਾਂ ਇਹ ਹੈ ਕਿ ਜੀ Punjab ਦਾ ਜੇਲ੍ਹ ਵਿਭਾਗ ਫਿਕਰਮੰਦ ਹੈ। ਭਾਈ ਮੈਂ ਇਸ ਵਾਰ ਫੋਨਾਂ ਦੀ ਗੱਲ ਨਹੀਂ ਕਰਨ ਲੱਗਿਆ, ਜੇਲ੍ਹ ਦੇ ਅੰਦਰੋਂ ਮਿਲਦੇ ਨਸ਼ਿਆਂ ਦੀ ਆਪਾਂ ਲਗਾਤਾਰ ਗੱਲ ਕਰਦੇ। ਹੁਣ ਨਵੇਂ ਪਹਿਲੂ ਤੋਂ ਫਿਕਰਮੰਦ ਹੈ ਕਿ ਜਿਹੜੇ ਜੇਲ੍ਹ ਦੇ ਅੰਦਰ ਕੈਦੀ ਆਉਂਦੇ ਨੇ ਜਾਂ ਜੁਡੀਸ਼ੀਅਲ ਹਿਰਾਸਤ 'ਚ ਆਉਂਦੇ ਨੇ, ਖਾਸ ਕਰ ਜੇਕਰ ਕੈਦੀਆਂ ਦੇ ਹਵਾਲੇ ਨਾਲ ਵੀ ਸਮਝਣਾ ਹੋਵੇ ਤਾਂ ਕਹਿੰਦੇ ਜੀ ਉਹਨਾਂ ਦੇ ਟੈਟੂ ਵਾਲੇ ਮਾਮਲੇ ਬਹੁਤ ਸਾਹਮਣੇ ਆ ਰਹੇ ਨੇ। ਉਹ ਵੀ ਟੈਟੂ ਬਣਾਏ ਨੇ? ਨਹੀਂ ਜਨਾਬ, ਉਹਨਾਂ ਟੈਟੂਆਂ 'ਚ ਧਾਰਾ ਤਿੰਨ ਸੌ ਦੋ, ਧਾਰਾ ਤਿੰਨ ਸੌ ਸੱਤ ਵਾਲੇ ਮਾਮਲੇ ਖੂਬ ਆ ਰਹੇ। ਕਹਿੰਦੇ ਜੀ ਬਕਾਇਦਾ ਤੌਰ 'ਤੇ ਲਿਖਾਇਆ ਹੁੰਦਾ ਧਾਰਾ ਤਿੰਨ ਸੌ ਦੋ, ਕਿਸੇ ਨੇ ਬਾਂਹ 'ਤੇ, ਕਿਸੇ ਨੇ ਮੋਢੇ 'ਤੇ, ਕਿਸੇ ਨੇ ਗਰਦਨ 'ਤੇ, ਕਹਿੰਦੇ ਜੀ ਐਂ ਟੈਟੂ ਬਣਾਏ ਨੇ। ਤੇ ਹੱਥਾਂ 'ਤੇ ਹੈਂ ਆ ਮਤਲਬ ਡੌਲਿਆਂ 'ਤੇ, ਪੱਟਾਂ 'ਤੇ ਕਹਿੰਦੇ ਜੀ ਬਕਾਇਦਾ ਤੌਰ 'ਤੇ ਏ ਕੇ ਸੰਤਾਲੀ ਦੇ ਟੈਟੂ ਬਣਾਏ ਨੇ। ਇਹ ਮੈਂ ਮਾਮਲਾ ਜ਼ੋਰ ਫੜ ਰਿਹਾ, ਜ਼ੋਰ ਇਸ ਲਈ ਫੜ ਰਿਹਾ, ਜੇਲ੍ਹ ਵਿਭਾਗ, ਪੁਲਿਸ ਤੰਤਰ, ਉਹਨਾਂ ਦੇ ਅਧਿਕਾਰੀ, ਮੈਂ ਗੁਰਮੀਤ ਸਿੰਘ ਚੌਹਾਨ ਹੋਰਾਂ ਦਾ ਪੜ੍ਹਿਆ ਸੀਗਾ, I G anti gang gangster task force, ਉਹ ਕਹਿੰਦੇ ਵੀ ਇਹ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਗੈਂਗਸਟਰ ਜ਼ਿੰਮੇਵਾਰੀਆਂ ਲੈਂਦੇ ਨੇ, ਆਪਣੀਆਂ ਪੋਸਟਾਂ ਪਾਉਂਦੇ ਨੇ, ਰੀਲਾਂ ਪਾਉਂਦੇ ਨੇ, ਉਹ ਤੋਂ ਬਾਅਦ ਫਿਰ ਕਹਿੰਦੇ ਕਿ ਬੱਚੇ ਕਈ ਵਾਰ ਪ੍ਰਭਾਵਿਤ ਹੋ ਜਾਂਦੇ ਨੇ ਅਤੇ ਉਹ ਕੁਰਾਹੇ ਪੈਂਦੇ ਨੇ। ਇਸ ਲਈ ਕਹਿੰਦੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇੰਟਰਨੈਟ ਤੋਂ ਉਹਨਾਂ ਨੂੰ ਦੂਰ ਰੱਖਿਆ ਜਾਵੇ, ਜਿਹੜੇ ਫੜ ਹੋ ਗਏ ਉਹਨਾਂ ਦੇ ਪੇਜ ਪੂਜ ਰੋਕ ਕੀਤੇ ਜਾਣ, ਪਰ ਕਹਿੰਦੇ ਪੇਜਾਂ ਦੀ ਜ਼ਿੰਮੇਵਾਰੀਆਂ ਲਈ ਜਾਂਦੀਆਂ। ਪਰ ਹੁਣ ਆਹ ਜਿਹੜਾ ਟਰੈਂਡ ਹੈ ਕਹਿੰਦੇ ਇਸ ਲਈ ਫਿਕਰਮੰਦ ਹੈ ਕਿ ਜੇ ਤਾਂ ਕੋਈ ਮੰਨ ਲਓ ਕੋਈ ਮੁਜਰਮ ਫੜ ਲਿਆ, ਕੋਈ ਕੈਦੀ ਆ ਗਿਆ ਜੇਲ੍ਹ 'ਚ ਤੇ ਉਸਨੇ ਪਹਿਲਾਂ ਤੋਂ ਕੋਈ ਟੈਟੂ ਬਣਾਇਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹਨੇ ਸ਼ੇਰ ਬਣਾਇਆ, ਚਾਹੇ ਉਹਨੇ ਹੈ ਨਾ ਕੋਈ ਰਫਲ ਬਣਾਈ ਹੈ, ਚਾਹੇ ਉਹਨੇ ਕੋਈ ਏ ਕੇ ਸੰਤਾਲੀ ਬਣਾਈ ਹੈ, ਜਾਂ ਆਹ ਜਿਹੜਾ ਨਵਾਂ ਟ੍ਰੈਂਡ ਚੱਲਿਆ ਧਾਰਾ ਤਿੰਨ ਸੌ ਦੋ ਲਿਖਾਉਣ ਦਾ, ਧਾਰਾ ਤਿੰਨ ਸੌ ਸੱਤ ਲਿਖਾਉਣ ਦਾ, ਕਹਿੰਦੇ ਜੇ ਤਾਂ ਪਹਿਲਾਂ ਤੋਂ ਬਣਾਇਆ ਚਲੋ ਤਾਂ ਵੀ ਮਾਮਲਾ ਵੱਖਰਾ। ਪਰ ਕਹਿੰਦੇ ਕਿ ਜਾਂਚ ਇਸ ਪੱਖੋਂ ਹੋ ਰਹੀ ਆ ਕਿ ਕੀ ਉਹ ਜੇਲ੍ਹ 'ਚ ਆਉਣ ਤੋਂ ਬਾਅਦ ਤਾਂ ਨਹੀਂ ਟੈਟੂ ਬਣ ਰਹੇ। ਮਤਲਬ ਅਜਿਹਾ ਟੈਟੂ ਬਣਨ ਨੂੰ ਦੋ ਤੋਂ ਚਾਰ ਘੰਟੇ ਲੱਗਦੇ ਆ। ਹੁਣ ਜਾਂਚ ਦਾ ਵਿਸ਼ਾ ਇਹ ਹੈ ਕਿ ਜੇਲ੍ਹ ਦੇ ਅੰਦਰ ਇਹ ਸਹੂਲਤਾਂ ਉਪਲਬਧ ਕਰਾਈਆਂ ਜਾ ਰਹੀਆਂ ਜਾਂ ਜਦੋਂ ਕੈਦੀਆਂ ਨੂੰ ਤਰੀਕ ਤੇ ਲਿਜਾਇਆ ਜਾਂਦਾ, ਸੁਣਵਾਈ ਤੇ ਲਿਜਾਇਆ ਜਾਂਦਾ, ਉੱਥੇ ਇਹਨਾਂ ਮੌਕਾ ਉਪਲਬਧ ਕਰਾਇਆ ਜਾਂਦਾ ਇਹਨਾਂ ਲਈ। ਤੇ ਕਹਿੰਦੇ ਟੈਟੂ ਬਣਾਉਣ ਦੇ ਪਿੱਛੇ ਆ ਕਿ ਖਾਸ ਕਰ ਧਾਰਾਵਾਂ ਵਾਲਾ, ਕਿ ਧਾਰਾ ਤਿੰਨ ਸੌ ਦੋ, ਧਾਰਾ ਤਿੰਨ ਸੌ ਸੱਤ, ਕਹਿੰਦੇ ਜੀ ਕੈਦੀਆਂ ਦੇ ਅੰਦਰ, ਬੈਰਕ ਦੇ ਅੰਦਰ, ਮੈਸ ਦੇ ਵਿੱਚ ਕਹਿੰਦੇ ਦਬਦਬਾ ਬਣ ਜਾਂਦਾ ਇਹਨਾਂ ਲੋਕਾਂ ਦਾ। ਇਸ ਲਈ ਕਹਿੰਦੇ ਹੁਣ ਇਸ ਪਹਿਲੂ ਦੀ ਜਾਂਚ ਹੋ ਰਹੀ ਹੈ ਕਿ ਟੈਟੂ ਜੇਲ੍ਹ 'ਚ ਬਣ ਰਹੇ ਨੇ ਜਾਂ ਜੇਲ੍ਹ ਤੋਂ ਬਾਹਰ ਬਣ ਰਹੇ ਨੇ। ਇਹ ਪਹਿਲੂ ਗੰਭੀਰ ਹੈ। ਵੈਸੇ ਤਾਂ ਕੈਨੇਡਾ 'ਚ ਸਾਰਾ ਕੁਝ ਠੀਕ ਨਹੀਂ ਚੱਲ ਰਿਹਾ, ਵਿਦਿਆਰਥੀ ਮੁਸ਼ਕਲ 'ਚ ਨੇ, ਪੀ ਆਰ ਵਾਲੇ ਮੁਸ਼ਕਲ 'ਚ ਨੇ, ਵਰਕ ਪਰਮਿਟ ਵਾਲੇ ਮੁਸ਼ਕਲ 'ਚ ਨੇ, ਸਥਾਨਕ ਲੋਕ ਮੁਸ਼ਕਲਾਂ 'ਚ ਨੇ, ਆਰਥਿਕ ਤੰਗੀ 'ਚੋਂ ਲੰਘ ਰਿਹਾ ਕੈਨੇਡਾ ਹੈ, ਚੋਣਾਂ ਵਾਲਾ ਪਿੜ ਸਿਰ 'ਤੇ ਪੈਣ ਨੂੰ ਤਿਆਰ ਹੈ ਤੇ ਉੱਧਰ ਸਰਕਾਰ ਡਿੱਗਣ ਦਾ ਖਤਰਾ ਖੜ੍ਹਾ ਹੋ ਗਿਆ ਕਿਉਂਕਿ ਕੰਜ਼ਰਵੇਟਿਵ ਵਾਲੇ ਬੇਭਰੋਸਗੀ ਮਤਾ ਲਿਆਉਣ ਬਾਰੇ ਸੋਚਣ ਲੱਗੇ ਨੇ। ਹੈਂ ਜਗਮੀਤ ਹੋਰਾਂ ਦੀ ਐਨ ਡੀ ਪੀ ਨੇ ਟਰੂਡੋ ਦੀ ਪਾਰਟੀ ਤੋਂ ਸਮਰਥਨ ਵਾਪਸ ਲੈ ਲਿਆ ਸਰਕਾਰ ਤੋਂ, ਬਾਹਰੋਂ ਜਿਹੜਾ ਸਮਰਥਨ ਸੀਗਾ। ਸੋ ਇਸ ਲਈ ਉੱਥੇ ਕਹਿੰਦੇ ਜੀ ਕੰਜ਼ਰਵੇਟਿਵ ਵਾਲੇ ਕਹਿੰਦੇ ਕਿ ਅਸੀਂ ਤਾਂ ਬੇਭਰੋਸਗੀ ਮਤਾ ਲਿਆ ਸਕਦੇ ਹਾਂ। ਚਲੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇੱਕ ਵਾਰ ਫਿਰ ਇਹ ਜਾਣਕਾਰੀ ਸਾਹਮਣੇ ਆਉਣ ਲੱਗੀ ਆ ਕਿ ਕੈਨੇਡਾ ਦੇ ਏਅਰਪੋਰਟਾਂ ਤੋਂ ਲਗਾਤਾਰ ਵਿਦੇਸ਼ੀਆਂ ਨੂੰ ਵਾਪਸ ਭੇਜਣ ਦੀ ਕਵਾਇਦ ਤੇਜ਼ ਹੁੰਦੀ ਜਾ ਰਹੀ ਹੈ। ਜੁਲਾਈ ਮਹੀਨੇ ਦੇ ਅੰਕੜਿਆਂ ਨੂੰ ਜੇਕਰ ਮੈਂ ਨਜ਼ਰਸਾਨੀ ਕਰਾਂ, ਕਹਿੰਦੇ ਜੀ ਛੇ ਹਜ਼ਾਰ ਦੇ ਕਰੀਬ ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ ਦੇ ਵੱਖ-ਵੱਖ ਹਵਾਈ ਅੱਡਿਆਂ ਤੋਂ ਵਾਪਸ ਭੇਜਿਆ ਗਿਆ। ਪੰਜ ਹਜ਼ਾਰ ਅੱਠ ਸੌ ਤਰਵੰਜਾ ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ ਦੇ ਏਅਰਪੋਰਟਾਂ ਤੋਂ ਵੀਜ਼ਾ ਹੁੰਦਿਆਂ, ਉਹਨਾਂ ਕੋਲ ਚਾਹੇ ਵਿਦਿਆਰਥੀ ਵੀਜ਼ਾ, ਚਾਹੇ ਟੂਰਿਸਟ ਵੀਜ਼ਾ, ਚਾਹੇ ਵਰਕ ਪਰਮਿਟ ਆ, ਅਜਿਹੇ ਕੇਸ ਵੀ ਸਾਹਮਣੇ ਆਏ ਨੇ ਕਿ ਹੁੰਦਿਆਂ ਵੀ ਵਾਪਸ ਭੇਜਿਆ ਜਾ ਰਿਹਾ। ਤੇ ਇਸ ਸਾਲ ਦੇ ਦਰਮਿਆਨ ਕਹਿੰਦੇ ਜੀ ਇਹ ਪੈਂਤੀ ਸੌ ਸੈਂਤੀ ਸੌ ਦੀ ਔਸਤ ਨਿਕਲ ਰਹੀ ਹੈ ਹਰ ਮਹੀਨੇ। ਆਪਾਂ ਜੁਲਾਈ ਮਹੀਨੇ ਦੀ ਅਠਵੰਜਾ ਸੌ ਤਰਵੰਜਾ ਦੀ ਗੱਲ ਕੀਤੀ ਹੈ, ਜਦੋਂ ਕਿ ਔਸਤ ਨਿਕਲ ਰਹੀ ਹੈ ਕਹਿੰਦੇ ਪੈਂਤੀ ਸੌ ਤੋਂ ਲੈ ਕੇ ਸੈਂਤੀ ਸੌ ਵਿਅਕਤੀ ਹਰ ਮਹੀਨੇ ਔਸਤਨ ਵਾਪਸ ਭੇਜੇ ਜਾ ਰਹੇ ਨੇ ਵੀਜ਼ਾ ਹੁੰਦਿਆਂ। ਇਹੋ ਨਹੀਂ, ਕਹਿੰਦੇ ਜੀ ਹਵਾਈ ਅੱਡੇ ਤਾਂ ਹਵਾਈ ਅੱਡੇ, ਜ਼ਮੀਨੀ ਰਸਤੇ ਵੀ ਜਿਹੜੇ ਲੋਕ ਅਮਰੀਕਾ ਤੋਂ ਕੈਨੇਡਾ ਵੱਲ ਨੂੰ ਆਉਂਦੇ ਨੇ, ਕੈਨੇਡਾ ਦੀ ਯਾਤਰਾ ਲਈ ਆਉਂਦੇ ਨੇ, ਕੈਨੇਡਾ ਦਸਤਾਵੇਜ਼ਾਂ ਸਣੇ ਆਉਂਦੇ ਨੇ, ਕਹਿੰਦੇ ਉਹਨਾਂ ਦੀ ਦਸਤਾਵੇਜ਼ ਬਰੀਕੀ ਨਾਲ ਜਾਂਚਣ ਤੋਂ ਬਾਅਦ ਵੀ ਕਈਆਂ ਨੂੰ ਕਹਿੰਦੇ ਮੋੜਿਆ ਜਾ ਰਿਹਾ। ਇਮੀਗ੍ਰੇਸ਼ਨ ਵਕੀਲਾਂ ਦੇ ਹਵਾਲੇ ਨਾਲ ਇਹ ਗੱਲ ਆ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਿਆਸਤਦਾਨਾਂ ਵੱਲੋਂ ਬਾਰਡਰ ਅਫਸਰਾਂ ਦੇ ਕੰਨਾਂ 'ਚ ਫੂਕ ਮਾਰ ਦਿੱਤੀ ਗਈ ਆ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਕਈ ਲੋਕ ਆਪਣੇ ਮੁਲਕ ਲਈ, ਕੈਨੇਡਾ ਲਈ ਨੁਕਸਾਨਦੇਹ ਹੋ ਸਕਦੇ ਨੇ।
ਸੋ ਇੱਧਰ ਵਰਕ ਵੀਜ਼ੇ ਵੀ ਘਟਾਤੇ ਕੈਨੇਡਾ ਨੇ, ਟੂਰਿਸਟ ਵੀਜ਼ਿਆਂ 'ਚ ਵੀ ਕਟੌਤੀ ਕੀਤੀ ਆ ਤੇ ਇਹਦੇ ਨਾਲ ਨਾਲ ਸਟੱਡੀ ਵੀਜ਼ਿਆਂ ਦੇ ਵਿੱਚ ਵੀ ਕਟੌਤੀ ਹੋਈ ਆ। ਉਹਦੇ ਨਾਲ ਬੇਸ਼ੱਕ ਉੱਥੇ ਦੇ ਕਾਲਜ ਖਾਸੇ ਪੀੜਤ ਹੋ ਗਏ। ਟਰੂਡੋ ਸਰਕਾਰ ਦਮ ਭਰ ਰਹੀ ਆ ਕਿ ਨਹੀਂ ਜੀ, ਅਸੀਂ ਤੁਹਾਡੀ ਹੈਲਪ ਕਰਾਂਗੇ, ਅਸੀਂ ਆਪਣਾ ਸਮਾਂ ਵੀ ਪੂਰਾ ਕਰਾਂਗੇ, ਅਸੀਂ ਸੂਬੇ ਲਈ ਬਹੁਤ ਕੰਮ ਕਰਨੇ ਆ ਅਜੇ। ਪਰ ਟਰੂਡੋ ਸਰਕਾਰ ਹੁਣ ਆਪਣੀ ਗਿਣਤੀ ਮਿਣਤੀ 'ਚ ਉਲਝੀ ਆ ਤੇ ਇੱਧਰ ਕੈਨੇਡਾ ਦਾ ਇਮੀਗ੍ਰੇਸ਼ਨ ਸਿਸਟਮ ਇਸ ਮਸਲੇ ਨੂੰ ਲੈ ਕੇ, ਚਾਹੇ ਜ਼ਮੀਨੀ ਰਸਤੇ ਆਉਣ ਵਾਲੇ ਲੋਕ ਹੋਣ, ਚਾਹੇ ਹਵਾਈ ਰਸਤੇ ਆਉਣ ਵਾਲੇ ਲੋਕ ਹੋਣ, ਉਹਨਾਂ ਲਈ ਸਖਤ ਹੁੰਦਾ ਜਾ ਰਿਹਾ। ਹੁਣ ਵਿਦਿਆਰਥੀ ਵਾਲੇ ਹਵਾਲੇ ਨਾਲ ਸਟੱਡੀ ਵੀਜ਼ਿਆਂ ਦੇ ਨਾਲ ਵੀ, ਵਰਕ ਵੀਜ਼ੇ ਵਾਲੇ ਵੀ ਤੇ ਜਿਹੜੇ ਦੂਸਰੇ ਟੂਰਿਸਟ ਵੀਜ਼ਿਆਂ 'ਤੇ ਵੀ ਜਾ ਰਹੇ ਨੇ, ਉਹਨਾਂ ਲਈ ਵੀ ਖਤਰਾ ਖੜ੍ਹਾ ਹੋ ਗਿਆ ਕਿ ਪਤਾ ਨਹੀਂ ਕਿਹਨੂੰ ਐਂਟਰੀ ਮਿਲਣੀ ਹੈ, ਕਿਹਨੂੰ ਨਹੀਂ। ਕੈਨੇਡਾ ਵੱਲੋਂ ਲਗਾਤਾਰ ਇਹ ਝਟਕੇ ਮਿਲ ਰਹੇ ਨੇ। ਉਹਨਾਂ ਝਟਕਿਆਂ 'ਚ ਇਹ ਖਬਰ ਅਹਿਮ ਸੀ। ਤੁਸੀਂ ਵੇਖਦੇ ਰਹੋ global Punjab TV. ਬਹੁਤ ਬਹੁਤ ਸ਼ੁਕਰੀਆ।